Bikram Majithia ਲਗਾਤਾਰ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਪੰਚਾਇਤੀ ਚੋਣਾਂ ਦੇ ਮਸਲੇ ਤੇ ਘੇਰਦੇ ਦਿਖਾਈ ਦੇ ਰਿਹਾ ਹੈ। ਅੱਜ ਅੰਮ੍ਰਿਤਸਰ ਦੇ ਵਿੱਚ ਜੋ ਮਾਣਹਾਨੀ ਮੁਕੱਦਮਾ ਚੱਲ ਰਿਹਾ ਹੈ ਆਮ ਆਦਮੀ ਪਾਰਟੀ ਦੇ ਲੀਡਰ ਸੰਜੇ ਸਿੰਘ ਬਾਰੇ, ਉਸ ਦੇ ਉੱਤੇ ਪਹੁੰਚੇ ਸਨ ਪੇਸ਼ੀ ਤੇ, ਜਿੱਥੇ ਉਹਨਾਂ ਨੇ ਸਿੱਧੇ ਤੌਰ ਤੇ ਆਮ ਆਦਮੀ ਪਾਰਟੀ ਦੀ ਸਰਕਾਰ ਤੇ ਪੰਚਾਇਤੀ ਚੋਣਾਂ ਦੇ ਵਿੱਚ ਤਾਨਾਸ਼ਾਹੀ, ਧੱਕੇਸ਼ਾਹੀ ਕਰਨ ਦੇ ਦੋਸ਼ ਲਾ ਦਿੱਤੇ ਨੇ ਅਤੇ ਇੱਥੋਂ ਤੱਕ ਇਲਜ਼ਾਮ ਲਾ ਦਿੱਤੇ ਆ ਕਿ ਬੀਡੀਪੀਓਸ ਦੇ ਵੱਲੋਂ ਵੱਡੇ ਮਾਰਜਨ ਦੇ ਨਾਲ ਪੈਸੇ ਲੈ ਕੇ ਰਾਖਵਾਂਕਰਨ ਦੀਆਂ ਸੀਟਾਂ ਬਣਾਈਆਂ ਜਾ ਰਹੀਆਂ ਨੇ। ਪਿੰਡਾਂ ਦੇ ਵਿੱਚ ਪੰਚਾਇਤਾਂ ਨੂੰ ਧੱਕੇਸ਼ਾਹੀ ਦੇ ਨਾਲ ਥੋਪਿਆ ਜਾ ਰਿਹਾ ਹੈ। ਪੰਚਾਇਤੀ ਚੋਣਾਂ ਦੇ ਵਿੱਚ ਲੋਕਤੰਤਰ ਦਾ ਮਜ਼ਾਕ ਉਡਾਇਆ ਜਾ ਰਿਹਾ ਹੈ। ਬਿਕਰਮ ਮਜੀਠੀਆ ਦਾ ਕਹਿਣਾ ਹੈ ਕਿ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਪਹਿਲਾਂ ਹੀ ਬੜੀ ਦੇਰੀ ਦੇ ਨਾਲ ਚੋਣਾਂ ਕਰਵਾ ਰਹੀ ਹੈ, ਤਾਂ ਦੂਜੇ ਪਾਸੇ ਜੋ ਚੋਣਾਂ ਹੁਣ ਕਰਵਾ ਰਹੀ ਹੈ ਉਸ ਦੇ ਵਿੱਚ ਵੀ ਵੱਡੀ ਧੱਕੇਸ਼ਾਹੀ ਕੀਤੀ ਜਾ ਰਹੀ ਹੈ ਤੇ ਪਿੰਡਾਂ ਦੇ ਵਿੱਚ ਲੋਕਾਂ ਨੂੰ ਕਾਗਜ਼ ਤੱਕ ਦਾਖਲ ਨਹੀਂ ਕਰਨ ਦਿੱਤੇ ਗਏ। ਤਾਂ ਸਿੱਧੇ ਤੌਰ ਤੇ ਆਮ ਆਦਮੀ ਪਾਰਟੀ ਦੀ ਸਰਕਾਰ ਪਿੰਡਾਂ ਦੇ ਵਿੱਚ ਆਪਣੇ ਮਰਜ਼ੀ ਦੇ ਪੰਚ ਸਰਪੰਚ ਬਣਾਉਣ ਦੀ ਤਿਆਰੀ ਕਰ ਚੁੱਕੀ ਹੈ। ਤਾਂ ਬਿਕਰਮ ਮਜੀਠੀਆ ਨੇ ਨਾਲ ਹੀ ਆਖਿਆ ਕਿ ਮੁੱਖ ਮੰਤਰੀ bhagwant mann ਦੇ ਬੜੇ ਨਜ਼ਦੀਕੀ OSD ਵਗੈਰਾ ਬਦਲੇ ਜਾ ਰਹੇ ਨੇ, ਜੋ ਪੰਨੂ ਵਰਗੇ ਲੀਡਰ ਉਹਨਾਂ ਦੇ ਨਾਲ ਸਲਾਹਕਾਰ ਨੇ ਉਹਨਾਂ ਨੂੰ ਵੀ ਬਦਲਿਆ ਜਾ ਸਕਦਾ ਤੇ ਇਹ ਪੰਜਾਬ 'ਚ ਨਹੀਂ ਰਹਿਣਗੇ, ਭੱਜ ਜਾਣਗੇ। ਇਸ ਤਰ੍ਹਾਂ ਦੇ ਇਲਜ਼ਾਮ ਆਮ ਆਦਮੀ ਪਾਰਟੀ ਦੇ ਉੱਤੇ, ਮੁੱਖ ਮੰਤਰੀ bhagwant mann ਦੇ ਉੱਤੇ ਲਾਏ ਜਾ ਰਹੇ ਨੇ ਬਿਕਰਮ ਮਜੀਠੀਆ ਦੇ ਵੱਲੋਂ। ਸਾਰਾ ਕਿਸ ਤਰ੍ਹਾਂ ਦਾ ਬਿਆਨ ਦਿੱਤਾ ਮਜੀਠੀਆ ਨੇ, ਤੁਹਾਨੂੰ ਉਹ ਵੀ ਸੁਣਾ ਦਿੰਦੇ ਹਾਂ।
ਮੇਰਾ ਵੀਰ, ਇੱਕ ਮੈਂ ਅੱਜ ਬੜੀ ਸਪਸ਼ਟ ਐਂਡ ਕਲੀਅਰ ਐਲੀਗੇਸ਼ਨ ਨਾ ਸਮਝਿਓ, ਇਹ ਮੈਂ ਕਲੀਅਰਲੀ ਕਹਿ ਰਿਹਾ ਤੁਹਾਨੂੰ ਕਿ ਇਸ ਪੰਚਾਇਤੀ ਚੋਣਾਂ 'ਚ ਪੰਜਾਬ ਦੇ 13,500 ਪਿੰਡਾਂ 'ਚ ਰਹਿਣ ਵਾਲੇ ਲੋਕਾਂ ਨੂੰ ਲੋਕਤੰਤਰ ਦੀ ਜਿਹੜੀ ਬੇਸਿਕ ਪ੍ਰਕਿਰਿਆ ਹੈ ਵੋਟਾਂ ਪਾਉਣ ਦੀ, ਉਹਦੇ ਤੋਂ ਵਾਂਝੇ ਵੀ ਰੱਖਿਆ ਜਾ ਰਿਹਾ ਔਰ ਕਰੋੜਾਂ ਰੁਪਏ ਦੀ ਕਮਾਈ ਕੀਤੀ ਜਾ ਰਹੀ ਹੈ। ਸਰਪੰਚੀਆਂ ਨੂੰ, ਪੰਚੀਆਂ ਨੂੰ ਵੇਚਿਆ ਜਾ ਰਿਹਾ। ਔਰ ਹਰ ਬਲਾਕ ਦੀ ਮੈਂ ਅੱਜ ਕਹਿ ਰਿਹਾ, ਇਹ ਕਹਿੰਦੇ ਨਾ ਕੱਟੜ ਇਮਾਨਦਾਰ, ਇਹਨਾਂ ਤੋਂ ਕੱਟੜ ਬੇਈਮਾਨ ਲੋਕ ਕੋਈ ਨਹੀਂ। ਮਜੀਠਾ ਬਲਾਕ ਔਰ ਤਰਸਿੱਕਾ ਬਲਾਕ ਜੇ ਮੈਂ ਕਹਿ ਦਿਆਂ, ਬਟ ਵੀ ਜੇ ਵਿਜੀਲੈਂਸ ਦੀ ਇਨਕੁਆਇਰੀ BDO Amandeep ਤੇ ਗੁਰਪ੍ਰਤਾਪ ਦੀ ਹੋ ਜੇ ਔਰ ਹਲਫੀਆ ਬਿਆਨ ਲੋਕ ਦੇਣ ਨੂੰ ਤਿਆਰ ਹੋਣਗੇ ਜੇ ਸਰਕਾਰ ਉਹਨਾਂ ਨੂੰ ਡਰਾਵੇ ਧਮਕਾਵੇ ਨਾ। ਲੱਖਾਂ ਰੁਪਈਆ ਲੈ ਕੇ ਰਿਜ਼ਰਵ, ਡੀ ਰਿਜ਼ਰਵ, ਰੈਜ਼ਰਵੇਸ਼ਨ ਦੇ ਉੱਤੇ ਖੇਡ ਔਰ ਕਾਗਜ਼ ਦੀ ਪ੍ਰਕਿਰਿਆ ਨੂੰ ਕਾਗਜ਼ ਉਡਾਉਣ ਤੱਕ ਦੇ ਇਹ ਚੱਕਰ 'ਚ ਲੱਖਾਂ ਰੁਪਏ ਦਾ ਲੈਣ ਦੇਣ ਹੋ ਰਿਹਾ। ਔਰ ਸਾਰੇ ਪੰਜਾਬ ਦੀ ਜੇ ਮੈਂ ਗੱਲ ਕਰਾਂ ਤੇ ਇਹ 9 ਦੀ ਵੋਟ ਹੈ। ਇਹ ਲੋਕਤੰਤਰ ਦਾ ਕੋਝਾ ਮਜ਼ਾਕ ਉਡਾਇਆ ਗਿਆ, ਇਹ ਡਿਕਟੇਟਰਸ਼ਿਪ ਹੈ ਔਰ ਪੈਸੇ ਦਾ ਜ਼ੋਰ ਤੇ ਇਹ ਇਲੈਕਸ਼ਨ ਹੋ ਰਹੀ ਹੈ ਔਰ ਪੈਸਾ ਹੀ ਚੱਲਿਆ ਔਰ ਰੱਜ ਕੇ ਇਹਦੇ 'ਚ ਲੁੱਟ ਖਸੁੱਟ ਲੋਕਾਂ ਦੀ ਕੀਤੀ ਗਈ ਹੈ। ਔਰ ਜੋ ਮਾਰ ਕਟਾਈ ਹੋਈ ਆ, ਕਈ ਬਲਾਕ ਤਾਂ ਇਹੋ ਜਿਹੇ ਨੇ ਜਿੱਥੇ ਮੇਰੇ ਕੋਲ ਖਬਰ ਆਈ ਆ ਕਿ ਕਾਗਜ਼ ਹੀ ਮੈਨੂੰ ਲੱਗਦਾ 10% ਆਪੋਜੀਸ਼ਨ ਨੇ ਦਾਖਲ ਕੀਤੇ, ਬਾਕੀ ਨੇ ਕੀਤੇ ਨਹੀਂ। ਫਿਰ 2 ਸਾਲ ਦੀ ਦੇਰੀ ਕਿਉਂ ਪੰਚਾਇਤ ਦੀ ਇਲੈਕਸ਼ਨ? ਜੇ ਇਸ ਤਰ੍ਹਾਂ ਧੱਕੇਸ਼ਾਹੀ ਕਰਨੀ ਸੀ, ਗੈਂਗਸਟਰ ਜੱਗੂ ਭਗਵਾਨਪੁਰੀਆ, ਲਾਰੈਂਸ ਬਿਸ਼ਨੋਈ, ਆ ਲੰਡਾ, ਰਿੰਦਾ, ਹੈਪੀ, ਇਸ ਜਿੰਨੇ ਗੈਂਗਸਟਰ ਨੇ ਇਹ ਫੋਨ ਕਰ ਕਰਕੇ ਇਹਨਾਂ ਨੇ ਪਿੰਡ ਵਾਲਿਆਂ ਨੂੰ ਡਰਾਇਆ ਤੇ ਧਮਕਾਇਆ ਤੇ ਕੈਂਡੀਡੇਟਾਂ ਨੂੰ ਬਿਠਾਉਣ ਦੀ ਕੀਤੀ ਔਰ ਲੱਖਾਂ ਰੁਪਈਆ ਉਹਦੇ 'ਚ ਫੇਰ ਚੱਲਿਆ। ਇਹ ਹਾਲਾਤ ਨੇ।
ਸੁੱਖੀ ਰੰਧਾਵਾ ਵੀ ਕਹਿੰਦੇ ਵੀ ਗੈਂਗਸਟਰਾਂ ਤੋਂ ਖਤਰਾ ਉਹਨਾਂ ਨੂੰ।
ਨਹੀਂ, ਸੁੱਖੀ ਨੂੰ ਖਤਰਾ ਕਿ ਨਹੀਂ, ਵੈਸੇ ਉਹ ਮੈਂ ਵੇਖ ਰਿਹਾ ਸੀ ਕੱਲ੍ਹ ਉਹਦੀ ਗੱਲ ਕਰਨ ਡਿਆ ਸੀਗਾ, ਖਤਰਾ ਤਾਂ ਭਾਊ ਤੈਨੂੰ ਵੀ ਆ ਉਹਦੇ ਤੋਂ, ਵੈਸੇ ਗੱਲ ਕਰਦੇ ਆ। ਸੁੱਖੀ ਨੂੰ ਕੁਝ ਹੋ ਨਾ ਜਾਵੇ ਕਿਉਂਕਿ ਇਹਦੇ ਨਾਲ ਮੈਂ ਹਿਸਾਬ ਕਰਨਾ। ਮੈਂ ਇੱਕ ਗੱਲ ਜ਼ਰੂਰ ਕਰੂੰਗਾ ਕਿ ਸੁੱਖੀ ਰੰਧਾਵਾ ਤਾਂ ਕੱਲ੍ਹ ਪਰਸੋਂ ਮੈਂ ਵੇਖਣ ਡਿਆ ਸੀਗਾ ਕਿ ਜੱਗੂ ਭਗਵਾਨਪੁਰਿਆ ਦੀ ਮਾਤਾ ਦੇ ਨਾਂ 'ਤੇ ਰੌਲਾ ਪਾਉਂਦਾ ਸੀ ਤੇ ਮੈਂ ਤਾਂ ਉਹ ਫੋਟੋ ਵਿਧਾਨ ਸਭਾ 'ਚ ਜਨਤਕ ਕੀਤੀ ਜਦ ਇਹ ਉਹਦੇ ਗਲ 'ਚ ਸਰੋਪਾ ਪਾਉਂਦਾ ਸੀ। ਹੁਣ ਅਸਲ 'ਚ ਜੱਗੂ ਭਗਵਾਨਪੁਰੀਆ ਦਾ ਟੱਬਰ ਬੜਾ ਸਿਆਣਾ, ਪਿਛਲੇ 5 ਸਾਲ ਉਹ ਸੁੱਖੀ ਨਾਲ ਰਹੇ ਆ, ਹੁਣ ਉਹ ਆਮ ਆਦਮੀ ਪਾਰਟੀ ਨਾਲ ਚਲੇ ਗਏ। ਮਗਰ ਗੈਂਗਸਟਰਾਂ ਦਾ ਬੋਲਬਾਲਾ ਇਸ ਇਲੈਕਸ਼ਨ 'ਚ ਵੇਖਣ ਨੂੰ ਮਿਲ ਰਿਹਾ ਔਰ ਪਿੰਡਾਂ 'ਚ ਫੋਨ, ਜੇਲ੍ਹਾਂ 'ਚ ਫੋਨ ਜਾ ਰਹੇ ਆ। ਤੁਸੀਂ ਇਹ ਵੇਖੋ, ਜਿੱਥੇ ਕੋਈ ਫੋਨ ਅਲਾਊਡ ਨਹੀਂ, ਫੋਨ ਜਾ ਜਾ ਕੇ ਸਰਪੰਚਾਂ ਨੂੰ ਡਰਾਇਆ ਧਮਕਾਇਆ ਜਾ ਰਿਹਾ। ਇੱਥੋਂ ਤੱਕ ਕਿ ਅਸੀਂ ਵੀ ਐਪਲੀਕੇਸ਼ਨਾਂ ਕਈ ਜਗ੍ਹਾ ਦਿੱਤੀਆਂ ਹੋਈਆਂ ਨੇ ਇਸ ਮਸਲੇ 'ਚ, ਮਗਰ ਡਰਦੇ ਕਈ ਦੇਣਾ ਵੀ ਨਹੀਂ ਚਾਹੁੰਦੇ, ਕਹਿੰਦੇ ਤੁਹਾਨੂੰ ਦਿਨ ਨਹੀਂ ਚਾਰ ਟੱਪਣ ਦੇਵਾਂਗੇ। ਹਾਲੇ ਤਾਂ ਯਾਰ ਉਹਦੇ ਉਹੀ ਲੱਥ ਰਹੇ ਆ ਆਪਣਾ ਉਹਦੇ ਐਡਵਾਈਜ਼ਰ ਜੇ ਆ, ਛੱਡ ਪਰਾਂ ਯਾਰ, ਐਡਵਾਈਜ਼ਰ ਜੇ ਲੱਥਣ ਦੇ ਆ। ਪੰਨੂ ਹਲੇ ਲਾਇਆ ਕਿ ਨਹੀਂ ਲਾਇਆ ਇਹ ਹਲੇ ਦੇਖਣ ਦੀ ਗੱਲ ਆ, ਲਾ ਦੇਣਾ ਉਹਨੂੰ। ਔਰ ਮੈਂ ਤੁਹਾਨੂੰ ਅੱਜ ਕਹਿ ਰਿਹਾ, ਕਰੋੜਾਂ ਦਾ ਹਵਾਲਾ ਕੈਨੇਡਾ ਨੂੰ ਔਰ ਆਸਟ੍ਰੇਲੀਆ ਪੈਸੇ ਭੇਜੇ ਗਏ। ਇਸ ਲਈ ਮੈਂ ਸੈਂਟਰ ਗਵਰਨਮੈਂਟ ਨੂੰ ਅਪੀਲ ਕਰਦਾ ਕਿ ਇਹਨਾਂ ਦਾ LOC ਕੱਢ ਦਿਓ। ਇਹ ਕਈ ਭੱਜਣੇ ਆ, ਪੰਨੂ ਵੀ ਆਪ NRI ਆ, ਇਹ ਕਈ ਇੱਥੇ ਲੱਭਣੇ ਨਹੀਂ ਜਿਹੜੇ ਚੀਫ ਮਿਨਿਸਟਰ ਦੇ ਦਫ਼ਤਰ 'ਚ ਬੈਠੇ ਆ। ਹੁਣ ਵੇਖਣ ਦੀ ਗੱਲ ਤਾਂ ਇਹ ਹੈ ਕਿ ਚੀਫ ਮਿਨਿਸਟਰ ਸਾਹਿਬ ਦੇ ਐਡਵਾਈਜ਼ਰ ਪਹਿਲਾਂ ਜਾਣਗੇ ਕਿ ਉਹਨਾਂ ਦਾ ਲਿਵਰ ਦਾ ਟਰਾਂਸਪਲਾਂਟ ਪਹਿਲਾਂ ਹੋਊਗਾ, ਗੱਲ ਤਾਂ ਇੰਨੀ ਵੇਖਣ ਵਾਲੀ ਹੈ। ਇਹ ਉਹੀ ਕੇਸ ਹੈ ਜਿਹਦੇ 'ਚ ਅਰਵਿੰਦ ਕੇਜਰੀਵਾਲ ਨੇ ਹੱਥ ਜੋੜ ਕੇ ਦਾਸ ਕੋਲੋਂ ਮਾਫੀ ਮੰਗੀ ਸੀ। ਇਹ ਉਹੀ ਕੇਸ ਹੈ ਜਿਹਦੇ 'ਚ ਆਸ਼ੀਸ਼ ਖੈਤਾਨ ਨੇ ਹੱਥ ਜੋੜ ਕੇ ਦਾਸ ਤੋਂ ਮਾਫੀ ਮੰਗੀ ਸੀ। ਔਰ ਇਹਦੇ 'ਚ ਜਿਹੜੇ ਤੀਜੇ ਅਕਿਊਜ਼ਡ ਨੇ ਉਹ ਸੰਜੇ ਸਿੰਘ, ਉਹ ਕਿਉਂਕਿ ਤੁਹਾਨੂੰ ਵੀ ਪਤਾ ਵਿੱਚ ਅੰਦਰ ਵੀ ਹੋ ਗਏ, ਪਤਾ ਨਹੀਂ ਅੱਜ ਕੱਲ੍ਹ ਅੰਦਰ ਨੇ ਕਿ ਬਾਹਰ ਨੇ, ਮਗਰ ਉਹ ਬੜੇ ਲੰਮੇ ਸਮੇਂ ਤੋਂ ਇੱਥੇ ਤਰੀਕ 'ਤੇ ਆ ਨਹੀਂ ਰਹੇ। ਮੈਂ ਅੱਜ ਵੀ ਆਨਰੇਬਲ ਜੱਜ ਸਾਹਿਬ ਨੂੰ, ਸਾਡੇ ਵਕੀਲ ਸਾਹਿਬਾਨਾਂ ਨੇ ਬੇਨਤੀ ਕੀਤੀ ਹੈ ਕਿ ਉਹਨਾਂ ਨੂੰ ਇੱਥੇ ਆਉਣਾ ਚਾਹੀਦਾ, ਕਿਉਂਕਿ ਕੇਸ ਉਹਨਾਂ 'ਤੇ ਡੈਫੇਮੇਸ਼ਨ ਦਾ ਮੈਂ ਕੀਤਾ ਔਰ ਮੈਨੂੰ ਪੂਰੀ ਆਸ ਹੈ ਔਰ ਪੂਰੀ ਉਮੀਦ ਹੈ ਕਿ ਜਿਵੇਂ ਇਹਨਾਂ ਦੇ ਨਾਲ ਦੇ ਸਾਥੀ ਅਰਵਿੰਦ ਕੇਜਰੀਵਾਲ ਔਰ ਆਸ਼ੀਸ਼ ਖੈਤਾਨ ਮੇਰੇ ਕੋਲੋਂ ਮਾਫੀ ਮੰਗ ਕੇ ਆਪਦੀ ਗਲਤੀ ਨੂੰ ਉਹਨਾਂ ਨੇ ਕਿਹਾ ਸਾਨੂੰ ਇੱਕ ਮੌਕਾ ਦਿਓ ਸੁਧਾਰਨ ਵਾਸਤੇ, ਤੇ ਦਾਸ ਨੇ ਉਹ ਮੌਕਾ ਦਿੱਤਾ। ਹਾਲ ਇਹਦੇ ਵੀ ਉਹੀ ਹੋਣੇ ਆ ਅਖੀਰ 'ਚ। ਸੋ ਉਹਦੀ ਤਰੀਕ ਸੀ ਅੱਜ, ਉਸ 'ਚ ਅੱਜ ਪੇਸ਼ ਹੋਏ ਆ।
ਪੰਚਾਇਤੀ ਚੋਣਾਂ
ਔਰ ਲਾਸਟ ਟਾਈਮ ਵੀ ਜਦ ਮੈਂ ਇੱਥੇ ਆਇਆ ਸੀ, ਮੈਂ ਤੁਹਾਨੂੰ ਸਪਸ਼ਟ ਕੀਤਾ ਸੀਗਾ ਕਿ ਕਿਵੇਂ ਮੈਨੂੰ ਆਨਰੇਬਲ ਕੋਰਟ, ਜਿਹੜੇ ਮੇਰੇ ਕੇਸ ਆਮ ਆਦਮੀ ਪਾਰਟੀ ਨਾਲ ਚੱਲਦੇ ਨੇ, ਉਹ ਜਦੋਂ ਵੀ ਉਹ ਤਰੀਕ ਹੁੰਦੀ ਹੈ ਤੇ ਕਿਵੇਂ ਨਾ ਕਿਵੇਂ ਤਰੀਕੇ ਉਸੇ ਤਰੀਕ ਤੇ ਮੈਨੂੰ ਹੋਰ ਸਿੱਟ ਕੋਲੋਂ ਸਮਨ ਕਰਾ ਲਏ ਜਾਂਦੇ ਕਿ ਇਹ ਪਹੁੰਚੇ ਨਾ ਇੱਥੇ। ਸੋ ਅੱਜ ਇਹ ਸਾਰੇ ਮੈਟਰ 'ਚ ਅੱਜ ਪੇਸ਼ ਹੋਏ ਆ ਔਰ ਮੈਂ ਚਾਹੂੰਗਾ ਕਿ ਇਹ ਔਰ ਕੋਰਟ ਨੇ, ਆਨਰੇਬਲ ਕੋਰਟ ਨੇ ਡਾਇਰੈਕਸ਼ਨ ਦਿੱਤੀ ਹੈ ਕਿ ਤੁਸੀਂ ਪੇਸ਼ ਹੋਇਓ ਅਗਲੀ ਵਾਰੀ, ਕਿਉਂਕਿ ਮੈਨੂੰ ਲੱਗਦਾ 97 ਵਾਰੀ ਚੋਂ ਸ਼ਾਇਦ 4 ਵਾਰੀ ਜਾਂ 3 ਵਾਰੀ ਪੇਸ਼ ਹੋਏ।
ਕੋਰਟ ਨੇ ਡਾਇਰੈਕਸ਼ਨ ਦਿੱਤੀ ਅਗਲੀ।
ਸੋ ਘਬਰਾਹਟ ਹੈ ਉਹਨਾਂ ਨੂੰ, ਕੀ ਆ, ਘਬਰਾਓ ਨਾ ਭਾਈ, ਮੈਂ ਹੱਥ ਫੜ ਕੇ ਲੈ ਆਉਂਗਾ, ਆਓ ਸਾਹਮਣੇ ਪੇਸ਼ ਹੋ ਤੇ ਦੋ ਦੋ ਹੱਥ ਦੋ ਦੋ ਗੱਲਾਂ ਸਾਹਮਣੇ ਬਹਿ ਕੇ ਕਰੀਏ।